ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਜੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਅੱਜ ਆਪਾਂ ਨਾ ਜਿਵੇਂ ਆ ਕਿ ਆਪਣੀ ਮੂੰਗਫਲੀ ਆ ਨਾ, ਸਿਆਲ ਸ਼ੁਰੂ ਹੋ ਗਿਆ, ਆਪਣੇ ਸਾਰਿਆਂ ਦੇ ਘਰਾਂ 'ਚ ਨਾ ਮੂੰਗਫਲੀ ਤਾਂ ਜੀ ਆਉਂਦੀ ਹੋਈ ਆਉਂਦੀ ਹੈ, ਤੇ ਇਹਨੂੰ ਆਪਾਂ ਖਾ ਕੇ ਮੂੰਗਫਲੀ ਨੂੰ ਤੇ ਜਿਹੜੇ ਛਿਲਕੇ ਹੁੰਦੇ ਆ ਜੀ, ਇਹਨੂੰ ਆਪਾਂ ਬੇਕਾਰ ਸਮਝ ਕੇ ਸੁੱਟ ਦਿੰਦੇ ਆ ਨਾ। ਪਰ ਪਲੀਜ਼ ਸੁੱਟਣਾ ਨਹੀਂ, ਇਹ ਸੋਨੇ ਨਾਲੋਂ ਵੀ ਕੀਮਤੀ ਨੇ, ਹਨਾ। ਵੀ ਆਪਾਂ ਨੂੰ ਐਂ ਹੁੰਦਾ ਵੀ ਮੂੰਗਫਲੀ ਖਾ ਲਈ, ਛਿਲਕੇ ਬੇਕਾਰ ਆ ਤੇ ਇਹਨੂੰ ਸੁੱਟ ਦੋ, ਚੁੱਲ੍ਹੇ 'ਚ ਸੁੱਟ ਦਿੰਦੇ ਆ ਵੀ ਅੱਗ ਮੱਚ ਜੂ, ਜਾਂ ਆਪਾਂ ਡਸਟਬਿਨ 'ਚ ਸੁੱਟ ਦਿੰਦੇ ਆ। ਵੀ ਪਲੀਜ਼ ਇਸ ਤਰ੍ਹਾਂ ਤੁਸੀਂ ਕਦੇ ਨਹੀਂ ਕਰਨਾ। ਤੁਹਾਨੂੰ ਆਪਾਂ ਨਾ ਇਹਨਾਂ ਦੀ ਇੱਕ ਦਵਾਈ ਬਣਾ ਕੇ ਦੱਸਦੇ ਹਾਂ, ਕਿਉਂਕਿ ਸਿਆਲਾਂ 'ਚ ਆਪਣੇ ਜਿਵੇਂ ਹੱਥ ਪੈਰ ਫੱਟ ਜਾਂਦੇ ਆ ਨਾ, ਉਹਦੇ ਲਈ ਨਾ ਇਸ ਦਾ ਬਹੁਤ ਵਧੀਆ ਲੇਪ ਬਣਦਾ ਵਾ। ਤੇ ਹਾਂਜੀ, ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ ਲੇਪ, ਬਣੇ ਰਹੋ ਵੀਡੀਓ ਦੇ ਨਾਲ। ਪਹਿਲੋਂ ਆਪਾਂ ਜੀ ਜਿਹੜੇ ਛਿਲਕੇ ਨੇ ਨਾ, ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਗ੍ਰਾਈਂਡ ਕਰ ਲੈਂਦੇ ਆ ਜੀ ਆਪਾਂ ਇਹਨਾਂ ਨੂੰ। ਹਾਂਜੀ, ਇਹਨਾਂ ਨੂੰ ਛਿਲਕਿਆਂ ਨੂੰ ਆਪਾਂ ਨਾ ਗ੍ਰਾਈਂਡ ਕਰ ਲੈਂਦੇ ਹਾਂ ਇਹਦੇ 'ਚ। ਹਾਂਜੀ, ਆ ਆਪਾਂ ਨਾ ਗ੍ਰਾਈਂਡ ਕਰ ਲਈ ਆ। ਆਪਾਂ ਵੈਸੇ ਥੋੜ੍ਹੀ ਹੋਈ ਕੀਤੀ ਆ, ਜਿੰਨੀ ਕੁ ਆਪਾਂ ਨੂੰ ਲੋੜ ਸੀਗੀ ਨਾ। ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਜੇ ਤੁਸੀਂ ਜ਼ਿਆਦਾ ਬਣਾਉਣੀ ਆ ਤਾਂ ਨਾ ਜ਼ਿਆਦਾ ਬਣਾ ਲਿਓ। ਮੈਂ ਤਾਂ ਸਿਰਫ ਥੋੜ੍ਹੀ ਜਿਹੀ ਬਣਾਈ ਆ। ਇਹਦੇ ਨੂੰ ਜੀ ਆਪਾਂ ਹਨਾ ਤੇ ਦੁੱਧ ਲੈ ਆਉਣਾ ਆਪਾਂ ਥੋੜ੍ਹਾ ਜਿਹਾ, ਤੇ ਤੁਸੀਂ ਇਹਦੇ ਇਹਦੇ ਲਈ ਵੈਸਲੀਨ ਵੀ ਲੈ ਸਕਦੇ ਹੋ, ਨਾਰੀਅਲ ਦਾ ਤੇਲ ਵੀ ਲੈ ਸਕਦੇ ਹੋ, ਦੁੱਧ ਦੀ ਮਲਾਈ ਵੀ ਲੈ ਸਕਦੇ। ਤੇ ਆਪਾਂ ਲਿੱਤਾ ਜੀ ਦੁੱਧ, ਤੇ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਜੀ। ਇਹਦਾ ਆਪਾਂ ਵਧੀਆ ਜਿਹਾ ਲੇਪ ਬਣਾ ਲਾਂਗੇ ਜੀ। ਤੇ ਇਹ ਲੇਪ ਬਣਾ ਕੇ ਆਪਾਂ ਰੱਖ ਲਾਂਗੇ। ਇੰਨੀ ਇਹ ਸਿਆਲਾਂ ਦਾ ਨਾ ਚ ਵਧੀਆ ਕੰਮ ਆਉਣ ਵਾਲੀ ਚੀਜ਼ ਆ ਜੀ। ਜਿਵੇਂ ਆਪਣੇ ਸਿਆਲਾਂ 'ਚ ਹੱਥ ਪੈਰ ਫੱਟ ਜਾਂਦੇ ਆ ਨਾ, ਅੱਡੀਆਂ ਫੱਟ ਜਾਂਦੀਆਂ ਨੇ, ਤੁਹਾਨੂੰ ਪਤਾ ਹੀ ਹੈ ਨਾ, ਸਿਆਲਾਂ 'ਚ ਤਾਂ ਬਹੁਤ ਇੱਦਾਂ ਹੱਥ ਪੈਰ ਆਪਣੇ ਫਟੇ ਰਹਿੰਦੇ ਆ। ਤੇ ਇੱਦਾਂ ਜੇ ਇਹਨੂੰ ਆਪਾਂ ਲੇਪ ਬਣਾ ਕੇ ਲਾ ਲਾਂਗੇ ਨਾ, ਤੇ ਬ ਤੁਸੀਂ ਦੇਖੋਗੇ ਜੀ ਥੋੜ੍ਹੇ ਦਿਨਾਂ 'ਚ ਹੀ ਨਾ ਤੁਹਾਡੇ ਉਹ ਬਿਲਕੁਲ ਹੱਥ ਪੈਰ ਬਿਲਕੁਲ ਠੀਕ ਹੋ ਜਾਣਗੇ। ਅੱਜ ਆਪਾਂ ਇੱਦਾਂ ਲੇਪ ਬਣਾ ਲਿਆ ਜੀ। ਤੇ ਤੁਸੀਂ ਇਹਨੂੰ ਨਾ ਜ਼ਿਆਦਾ ਬਣਾ ਕੇ ਵੀ ਰੱਖ ਸਕਦੇ ਹੋ। ਆਪਾਂ ਤਾਂ ਬਸ ਥੋੜ੍ਹਾ ਜਿਹਾ ਹੀ ਬਣਾਇਆ, ਜਿੰਨੀ ਕੁ ਆਪਾਂ ਨੂੰ ਲੋੜ ਸੀ, ਆਪਾਂ ਸਿਰਫ ਦਿਖਾਉਣ ਵਾਸਤੇ। ਤੇ ਇੱਦਾਂ ਆਪਣਾ ਲੇਪ ਬਣ ਜੂਗਾ ਨਾ। ਤੁਸੀਂ ਇੱਦਾਂ ਲੇਪ ਬਣਾ ਕੇ ਨਾ ਰੱਖ ਲੈਣਾ। ਤੇ ਤੁਸੀਂ ਨਾ ਜਿਵੇਂ ਕਿ ਆਪਣੇ ਹੱਥ ਪੈਰ ਫੱਟ ਜਾਂਦੇ ਆ ਨਾ, ਤੁਸੀਂ ਐਂ ਲਾ ਆਪਦੇ ਹੱਥਾਂ ਪੈਰਾਂ 'ਤੇ ਲਾ ਕੇ ਵੀ ਨਾ ਫਿਰ ਆਪਾਂ ਗਲਵਸ ਪਾ ਸਕਦੇ ਹਾਂ ਨਾ। ਤੇ ਜੇ ਆਪਣੇ ਪੈਰ ਫਟੇ ਹੋਏ, ਜਿਵੇਂ ਤੁਹਾਨੂੰ ਪਤਾ ਨਹੀਂ ਆਪਣੇ ਪੈਰ ਕਿਵੇਂ ਫਟ ਜਾਂਦੇ ਆ ਬਿਆਈਆਂ ਜੀ ਨਾ, ਅੱਡੀਆਂ ਐਨ, ਤੁਹਾਨੂੰ ਪਤਾ ਸਿਆਲਾਂ 'ਚ ਤਾਂ ਨਾ ਬਲੱਡ ਤੱਕ ਵੀ ਨਿਕਲਣ ਲੱਗ ਜਾਂਦਾ, ਨੰਨੇ ਪੈਰ ਆਪਣੇ ਫਟ ਜਾਂਦੇ ਆ। ਤੁਸੀਂ ਨਾ ਇੱਦਾਂ ਆਪਣੇ ਪੈਰਾਂ 'ਤੇ ਜਿੱਥੇ ਵੀ ਤੁਹਾਡੇ ਹੱਥ ਪੈਰ ਫਟੇ ਹੋਏ ਆ ਨਾ, ਉੱਥੇ ਇਸ ਲੇਪ ਨੂੰ ਇੱਦਾਂ ਲਾ ਲੈਣਾ ਜੀ। ਤੇ ਉਸ ਤੋਂ ਬਾਅਦ ਜੀ ਸੌਕਸ ਪਾ ਲੈਣੀ, ਜਰਾਬਾਂ ਤੁਸੀਂ ਪਾ ਲੈਣੀ ਰਾਤ ਨੂੰ ਲਾ ਕੇ ਤੁਸੀਂ ਨਾ, ਫਿਰ ਉੱਪਰੋਂ ਜੀ ਜਰਾਬਾਂ ਸੌਕਸ ਜਿਵੇਂ ਕਹਿ ਦਿੰਦੇ ਆਪਾਂ ਸੌਕਸ, ਤੇ ਉਹ ਪਾ ਲਿਓ ਜੀ। ਤੇ ਤੁਸੀਂ ਫਿਰ ਸਵੇਰ ਨੂੰ ਦੇਖਿਓ ਨਾ, ਤੇ ਦੋ ਤਿੰਨ ਦਿਨਾਂ 'ਚ ਤੁਹਾਨੂੰ ਰਿਜ਼ਲਟ ਦੇਖਿਓ ਜੀ ਕਿੰਨਾ ਵਧੀਆ ਨਿਕਲੂਗਾ ਨਾ। ਇਹ ਆਪਾਂ ਅਜ਼ਮਾਇਆ ਹੋਇਆ ਵਾ ਜੀ ਨੁਸਖਾ। ਤੇ ਤੁਸੀਂ ਇਸ ਲੇਪ ਨੂੰ ਬਣਾ ਕੇ ਨਾ ਰੱਖ ਸਕਦੇ ਹੋ। ਤੇ ਜੇ ਤੁਹਾਡੇ ਹੱਥ ਪੈਰ ਫਟੇ ਆ ਕੁਛ ਵੀ ਹੈ ਨਾ, ਜਿਵੇਂ ਆਪਣੇ ਇੱਥੇ ਵੀ ਉਂਗਲਾਂ ਫਟ ਜਾਂਦੀਆਂ, ਤੁਹਾਨੂੰ ਪਤਾ ਸਿਆਲਾਂ 'ਚ ਆਪਣੇ ਆਹ ਚੀਜ਼ਾਂ ਫਟ ਜਾਂਦੀਆਂ ਨੇ, ਤੇ ਤੁਸੀਂ ਇਹਨੂੰ ਐਨ ਲੇਪ ਨੂੰ ਐ ਬਣਾ ਕੇ ਚੰਗੀ ਤਰ੍ਹਾਂ ਨਾ ਲਾ ਲਿਓ ਆਪਣੇ ਹੱਥਾਂ ਪੈਰਾਂ ਤੇ, ਤੇ ਰਾਤ ਨੂੰ ਸੌਣ ਲੱਗਿਆਂ ਨੇ ਤੁਸੀਂ ਲਾਉਣਾ ਵਾ ਜੀ। ਦੋ ਤਿੰਨ ਦਿਨ ਲਾਉਂਗੇ ਤਾਂ ਤੁਹਾਡੇ ਐਨ ਹੱਥ ਹੋ ਜਾਣਗੇ। ਦੇਖੋ ਜੀ ਆਪਣੇ ਹੱਥ ਹੁਣੇ ਵੀ ਕਿੰਨੇ ਮੁਲਾਇਮ ਹੋ ਗਏ ਇਹਦੇ ਲਾਉਣ ਨਾਲ। ਇਹ ਬਹੁਤ ਹੀ ਵਧੀਆ ਤੇ ਅਜ਼ਮਾਇਆ ਹੋਇਆ ਨੁਕਤਾ ਜੀ ਆਪਣਾ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।